ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਸਿਰੇ ਦੇ ਕਬੱਡੀ ਕੱਪ ਆ, ਅੱਜ ਟਰੈਕਟਰ ਪੰਜਾਬ 'ਚ ਵੀ ਆ ਤੇ ਹਰਿਆਣੇ 'ਚ ਵੀ ਅੱਜ ਸਿਰਾ ਲੱਗਣੀ ਆ। ਮੇਰੇ ਵੀਰੋ ਨਵੇਂ ਆਏ ਆ ਤਾਂ ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਰ ਜੋ ਯਾਰ, ਲਾਲ ਜਿਹਾ ਕਲਰ ਹੁੰਦਾ ਉਹਨੂੰ ਨੱਪ ਦਿਓ, ਸਾਰੇ ਫ੍ਰੀ ਹੁੰਦਾ ਬਿਲਕੁਲ। ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰਿਓ। ਨਾ ਜ਼ਿਆਦਾ ਟਾਈਮ ਲੈਂਦਾ ਹੋਇਆ ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਕਾਲਾ ਕੋਟ ਫਤਿਹ ਦੇ ਵਿੱਚ ਕਾਲੇ ਦੇ ਪਿੰਡ ਕਹੀਏ ਮੇਰੇ ਵੀਰੋ ਟੌਪ ਦਾ ਮਾਲਾ ਜੋ ਉਹਦੇ ਪਿੰਡ ਮੇਰੇ ਵੀਰੋ ਸਿਰੇ ਦਾ ਟੂਰਨਾਮੈਂਟ ਅੱਜ ਬਠਿੰਡੇ ਇਲਾਕੇ ਦੇ ਵਿੱਚ ਕਰਵਾਇਆ ਜਾਣਾ। ਜਿਸ ਕਬੱਡੀ ਕੱਪ ਤੇ ਓਪਨ ਦੇ ਸਿਰੇ ਦੇ ਖਿਡਾਰੀ ਪਹੁੰਚਣੇ ਆ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 75,000 ਆ, ਤਿੰਨ ਖਿਡਾਰੀ ਬਾਹਰੋਂ ਆ। ਬੈਸਟਾਂ ਨੂੰ ਮੇਰੇ ਵੀਰੋ ਮੋਟਰਸਾਈਕਲ ਦਿੱਤੇ ਜਾਣੇ ਆ। ਇਸ ਕਬੱਡੀ ਕੱਪ ਤੇ ਵੀ ਸਿਰਾ ਲੱਗਣੀ ਆ ਅੱਜ। ਇਸ ਤੋਂ ਅੱਗੇ ਅੱਜ ਟੂਰਨਾਮੈਂਟ ਤੁਹਾਨੂੰ Madnipur ਲੁਧਿਆਣੇ ਇਲਾਕੇ ਦੇ ਵਿੱਚ ਅੱਜ ਬੈਸਟਾਂ ਨੂੰ 4 ਟਰੈਕਟਰ ਆ। ਕਬੱਡੀ ਕੱਪ ਤੇ ਮੇਰੇ ਵੀਰੋ ਸਿੱਧੇ ਪੱਤਰ ਵਾਲੀਆਂ ਸਿਰੇ ਦੀਆਂ ਟੀਮਾਂ ਪਹੁੰਚ ਰਹੀਆਂ। ਚਾਰ ਖਿਡਾਰੀ ਖਣੀ ਤਿੰਨ ਖਿਡਾਰੀ ਬਾਹਰੋਂ ਆ, ਪਰ ਟੌਪ ਦੀਆਂ ਟੀਮਾਂ ਬਣਾਈਆਂ। ਵੀਰਾਂ ਨੇ ਦੱਸਿਆ ਵੀ ਉਹ ਮੱਲ ਸੱਦੇ ਹੋਏ ਆ, ਇੱਕ ਸਰਪ੍ਰਾਈਜ਼ ਹੀ ਸਮਝ ਲਓ, ਮਤਲਬ ਬਹੁਤ ਵਧੀਆ ਖਿਡਾਰੀ ਆਉਣੇ ਆ, ਕਿਉਂਕਿ ਕਈ ਵਾਰ ਯਾਰ ਜ਼ਬਾਨ ਕੀਤੀ ਹੁੰਦੀ ਆ, ਕਈ ਵਾਰ ਖਿਡਾਰੀ ਨਹੀਂ ਪਹੁੰਚਦੇ ਤਾਂ ਫਿਰ ਲੋਕ ਤਾਂ ਸਾਨੂੰ ਹੀ ਕਹਿੰਦੇ ਆ, ਤਾਂ ਕਰਕੇ। ਪਰ ਤੁਹਾਨੂੰ ਦੱਸ ਦਿੰਨਾ ਵੀ ਅੱਜ ਸ਼ਾਹਕੋਟ ਵਾਲਿਆਂ 'ਚ ਉਹ ਜੋ ਮੇਨ ਖਿਡਾਰੀ ਹੁੰਦੇ ਉਹ ਵੀ ਇਹਨਾਂ 'ਚ ਇੱਥੇ ਜੋ ਆ ਪਹੁੰਚ ਰਹੇ ਆ। ਸੁਰਖਪੁਰੀਆ ਵੀ ਆ ਰਿਹਾ ਯੋਧਾ ਮੇਰੇ ਵੀਰੋ, ਇੱਥੇ ਟੌਪ ਦੇ ਮੱਲ ਆ, ਵਧੀਆ ਖਿਡਾਰੀ ਜਾਣ ਕਿ ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਤੇ ਬਾਕੀ ਚਿੱਟੀਆਂ ਨੀਕਰ ਵਾਲਾ ਉਹ ਅੱਜ ਭਵਾਨੀ ਦੇ ਟੂਰਨਾਮੈਂਟ ਤੇ ਹਰਿਆਣੇ 'ਚ ਜੋ ਵੱਡਾ ਕੱਪ ਮੇਰੇ ਵੀਰੋ ਅੱਜ ਲਾਸਟ ਦਿਨ ਆ। ਅੱਜ ਮੈਸੀ ਟਰੈਕਟਰ ਦੇਖਣੇ ਆ ਵੀ ਅੱਜ ਮੈਸੀ ਟਰੈਕਟਰ ਕਿੱਧਰ ਜਾਣੇ ਆ ਮੇਰੇ ਵੀਰੋ, ਬੈਸਟਾਂ ਨੂੰ ਆ ਭਵਾਨੀ ਦੇ ਵਿੱਚ। ਮੇਰੇ ਵੀਰੋ ਸਿਰੇ ਦਾ ਮੇਲਾ ਅੱਜ ਸ਼ੀਲੂ ਹੁਣੀ ਅੱਜ ਮੇਰੇ ਵੀਰੋ ਇਸ ਮੇਲੇ ਤੇ ਖੇਡ ਰਹੇ ਆ। ਇਸ ਮੇਲੇ ਤੇ ਵੀ ਹਰਿਆਣੇ 'ਚ ਪਹਿਲਾ ਇਨਾਮ 5 ਲੱਖ ਆ, ਮੋਟਰਸਾਈਕਲ ਐਲਸੀਡੀਆਂ ਲੱਗਣੀਆਂ। ਲਾਸਟ ਵਿੱਚ ਜਦੋਂ ਰਿਜ਼ਲਟ ਸਾਡੇ ਕੋਲ ਪਹੁੰਚੇਗਾ ਉਹ ਤੁਹਾਡੇ ਤੱਕ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਪੰਜਾਬ 'ਚ ਵੀ ਦੇਖਦੇ ਹਾਂ ਟਰੈਕਟਰ ਕਿੱਧਰ ਜਾਣੇ ਆ ਤੇ ਅੱਜ ਹਰਿਆਣੇ 'ਚ ਵੀ ਦੇਖਾਂਗੇ ਮੈਸੀ ਟਰੈਕਟਰ ਕਿੱਧਰ ਜਾਣੇ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਧੰਨਵਾਦ।